ਹਾਂਜੀ, ਆਪ ਸਾਰਿਆਂ ਨੂੰ ਮੇਰੀ ਤਰਫੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਆਪ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਬਖਸ਼ੇ। ਅੱਜ ਦਾ ਟੌਪਿਕ ਹੈ ਜੀ ਜਪਜੀ ਸਾਹਿਬ ਜੀ ਦੀ ਗੁਰਬਾਣੀ ਦੀ ਤਾਕਤ। ਜਪਜੀ ਸਾਹਿਬ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਚਾਰਨ ਕੀਤੀ। ਇਸ ਜਪਜੀ ਸਾਹਿਬ ਜੀ ਦੀ ਇੰਨੀ ਮਹਾਨਤਾ ਹੈ, ਇੰਨੀ ਹੀ ਵਡਿਆਈ, ਜਿੰਨੀ ਵਡਿਆਈ ਕਰੀਏ ਉਨੀ ਹੀ ਵਡਿਆਈ ਘੱਟ ਹੈ। ਮੂਲ ਮੰਤਰ ਤੋਂ ਲੈ ਕੇ ਜਪਜੀ ਸਾਹਿਬ ਜੀ ਦਾ ਪਾਠ ਜਿਹੜਾ ਇਨਸਾਨ ਰੋਜ਼ ਕਰਦਾ ਹੈ, ਦਿਲ ਕਰੇ ਤਾਂ ਦਿਨ ਵਿੱਚ ਜਿੰਨੀ ਵਾਰੀ ਮਰਜ਼ੀ ਕਰ ਲਵੇ। ਕਈ ਪੰਜ ਕਰਦੇ ਹਨ, ਕਈ ਗਿਆਰਾਂ ਕਰਦੇ ਹਨ, ਕਈ ਕਿੰਨੇ ਹੀ ਕਰਦੇ ਹਨ ਆਪਣੇ ਹਿਸਾਬ ਦੇ ਨਾਲ। ਜਿੱਦਾਂ ਜਿੱਦਾਂ ਜਪਜੀ ਸਾਹਿਬ ਜੀ ਦੀ ਬਾਣੀ ਆਪ ਪੜ੍ਹੋਗੇ ਤੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਆਪ ਜੀ ਨੂੰ ਇੱਦਾਂ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਆਪ ਜੀ ਦੇ ਨਾਲ ਬੈਠੇ ਹੋਏ ਹਨ, ਆਪ ਜੀ ਦੇ ਹਿਰਦੇ ਵਿੱਚ ਹਨ, ਉਹਨਾਂ ਨੇ ਆਪਣਾ ਹੱਥ ਆਪ ਜੀ ਦੇ ਸਿਰ ਤੇ ਰੱਖਿਆ ਹੋਇਆ ਹੈ। ਇਸ ਕਰਕੇ ਕਦੀ ਵੀ ਡੋਲਣ ਨਹੀਂ ਦਿੰਦੀ ਜਪਜੀ ਸਾਹਿਬ ਜੀ ਦੀ ਬਾਣੀ। ਜਿੱਥੇ ਕੋਈ ਓਟ ਆਸਰਾ ਨਹੀਂ ਹੁੰਦਾ, ਉੱਥੇ ਜਪਜੀ ਸਾਹਿਬ ਦਾ ਆਸਰਾ ਲਿਆ ਜਾਵੇ ਤਾਂ ਬਹੁਤ ਹੀ ਵੱਡੇ ਜਿਹੜੇ ਸਾਡੇ ਕੰਮ ਰੁਕੇ ਹੋਏ ਹੁੰਦੇ ਹਨ, ਉਹ ਪੂਰੇ ਹੋ ਜਾਂਦੇ ਹਨ। ਇਹ ਅਜਮਾਇਆ ਹੋਇਆ ਹੈ ਕਿ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਦਿਆਂ ਪੜ੍ਹਦਿਆਂ ਬੰਦਾ ਇੱਕਦਮ ਹੀ ਅੰਦਰੋਂ ਠੰਡ ਪੈ ਜਾਂਦੀ ਹੈ, ਹਿਰਦੇ ਦੇ ਅੰਦਰ ਸ਼ਾਂਤੀ ਹੋ ਜਾਂਦੀ ਹੈ। ਇਸ ਕਰਕੇ ਜਪਜੀ ਸਾਹਿਬ ਦੀ ਗੁਰਬਾਣੀ ਨੇ ਹੀ ਸਾਨੂੰ ਤਾਰਨਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜਦੋਂ ਐਵੀਂ ਨਦੀ ਦੇ ਵਿੱਚ ਤਿੰਨ ਦਿਨ ਵਾਸਤੇ ਅੰਦਰ ਚਲੇ ਗਏ ਸਨ ਤੇ ਬਾਬੇ ਨਾਨਕ ਨੂੰ ਸਾਰਿਆਂ ਨੇ ਕਹਿ ਦਿੱਤਾ ਸੀ ਕਿ ਹੁਣ ਵਾਪਸ ਨਹੀਂ ਆਉਣਾ, ਲੇਕਿਨ ਭੈਣ ਨਾਨਕੀ ਨੂੰ ਪੂਰਾ ਵਿਸ਼ਵਾਸ ਸੀ ਤੇ ਭੈਣ ਨਾਨਕੀ ਨੇ ਕੀ ਕੀਤਾ ਕਿ ਇੰਤਜ਼ਾਰ ਕੀਤਾ ਕਿ ਮੇਰਾ ਵੀਰ ਐਵੀਂ ਨਦੀ ਦੇ ਵਿੱਚੋਂ ਬਾਹਰ ਆਏਗਾ ਹੀ ਆਏਗਾ। ਉਹ ਬਾਬਾ ਨਾਨਕ ਹੈ, ਮੇਰਾ ਵੀਰ ਨਾਨਕ ਹੈ, ਆਪ ਨਾਰਾਇਣ ਕਲਾ ਧਾਰ ਜਗ ਮੇ ਪਰਵਰਿਓ। ਤੇ ਬਾਬਾ ਨਾਨਕ ਮੂਲ ਮੰਤਰ ਦਾ ਜਾਪ ਲੈ ਕੇ ਆਏ ਸਨ ਤੇ ਉਹਨਾਂ ਨੇ ਮੂਲ ਮੰਤਰ ਉਚਾਰਨ ਕੀਤਾ ਹੀ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੂਲ ਮੰਤਰ ਨੂੰ ਵੀ ਅਗਰ ਤੁਸੀਂ ਪੜ੍ਹ ਲੈਂਦੇ ਹੋ ਨਾ, ਤੇ ਮੂਲ ਮੰਤਰ ਹੀ ਆਪ ਜੀ ਨੂੰ ਇੰਨੀ ਸ਼ਕਤੀ ਤੇ ਇੰਨੀ ਤਾਕਤ ਦੇ ਦਿੰਦਾ ਹੈ ਕਿ ਤੁਸੀਂ ਕਦੀ ਵੀ ਡੋਲ ਨਹੀਂ ਸਕਦੇ। ਇੱਥੋਂ ਤੱਕ ਕਿ ਦੁਸ਼ਮਣ ਵੀ ਤੁਹਾਡਾ ਕੁਛ ਵਿਗਾੜ ਨਹੀਂ ਸਕਦਾ। ਜਿਹੜੇ ਤੁਹਾਡੇ ਦੁਸ਼ਮਣ ਹੁੰਦੇ ਹਨ, ਉਹ ਵੀ ਨੱਠ ਜਾਂਦੇ ਹਨ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਪਜੀ ਸਾਹਿਬ ਜੀ ਦੀ ਬਹੁਤ ਹੀ ਵੱਡੀ ਮਹਾਨਤਾ ਹੈ। ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਜੀ।